ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਤਿਨਾਂ ਦੀ ਅਪਾਰ ਬਖਸ਼ਿਸ਼ ਕਿਰਪਾ ਸਦਕਾ ਰੋਜ਼ਾਨਾ ਦੀ ਤਰ੍ਹਾਂ ਸ਼ਾਮਾਂ ਵੇਲੇ ਦੇ ਦੀਵਾਨਾਂ ਦੇ ਅੰਦਰ ਜੁੜ ਰਹੇ ਗੁਰੂ ਕੇ ਸਵਾਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਚੱਲ ਰਹੀ ਲੜੀਵਾਰ ਗੁਰਬਾਣੀ ਦੀ ਵਿਚਾਰ, ਉਸੇ ਲੜੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਅਸੀਂ ਵਿਚਾਰਦਿਆਂ ਹੋਇਆਂ ਸੋਰਠ ਰਾਗ ਦੇ 10 ਸ਼ਬਦ ਪਿਛਲੇ ਦਿਨਾਂ ਦੇ ਵਿੱਚ ਅਸੀਂ ਵਿਚਾਰੇ ਹਨ। 11 ਨੰਬਰ ਸ਼ਬਦ ਦਾ ਪਾਠ ਆਪ ਸੰਗਤਾਂ ਨੇ ਰਲ ਮਿਲ ਕੇ ਸਾਂਝਾ ਕੀਤਾ ਹੈ। ਸਤਿਗੁਰੂ ਦਾਤਾਰ ਜੀ ਕਿਰਪਾ ਕਰਨ, ਪਾਵਨ ਸ਼ਬਦ ਦੀ ਵਿਚਾਰ ਦੇ ਨਾਲ ਜੁੜੀਏ, ਅਦਬ ਸਤਿਕਾਰ ਸਹਿਤ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਬਾਰਕ ਬਚਨ ਅਸੀਂ ਬੜੀ ਵਾਰ ਹੁਕਮ ਦੇ ਰੂਪ ਦੇ ਵਿੱਚ ਵੀ ਸਰਵਣ ਕਰਨੇ ਆ। ਸਾਧ ਸੰਗਤ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਸਾਨੂੰ ਇੱਕ ਗੱਲ ਸਮਝਾਈ। ਸਤਿਗੁਰੂ ਕਹਿੰਦੇ, ਇਨਸਾਨ ਤੂੰ ਰੱਬ ਦਾ ਰੂਪ ਹੈ। ਰੱਬ ਤੇਰੇ ਤੋਂ ਵੱਖਰਾ ਨਹੀਂ। ਤੇਰੀਆਂ ਖਾਮੀਆਂ ਕਰਕੇ, ਤੇਰੀਆਂ ਕਮੀਆਂ ਕਰਕੇ, ਤੇਰੇ ਗਲਤ ਵਿਹਾਰ ਕਰਕੇ ਤੂੰ ਰੱਬ ਤੋਂ ਦੂਰ ਹੁੰਦਾ ਜਾ ਰਿਹਾ। ਜਿਵੇਂ ਜਿਵੇਂ ਤੂੰ ਆਪਣੇ ਆਪ ਨੂੰ ਤਬਦੀਲ ਕਰਦਾ ਰਹੇਗਾ, ਜਿਵੇਂ ਜਿਵੇਂ ਤੂੰ ਆਪਣੇ ਵਿੱਚ ਬਦਲਾਅ ਲਿਆਂਦਾ ਰਹੇਗਾ, ਮਾੜੇ ਕਰਮ, ਮਾੜਾ ਸੁਭਾਅ, ਮਾੜੀਆਂ ਆਦਤਾਂ ਛੱਡਦਾ ਜਾਏਗਾ, ਮਾੜੀ ਸੋਚ ਤੋਂ ਦੂਰ ਹੁੰਦਾ ਜਾਏਗਾ, ਉਸੇ ਤਰੀਕੇ ਦੇ ਨਾਲ ਤੂੰ ਰੱਬ ਦੇ ਨੇੜੇ ਹੋ ਜਾਏਗਾ। ਬੜੀ ਵਾਰ ਅਸੀਂ ਇਸ ਵਿਸ਼ੇ ਨੂੰ ਸਮਝਦੇ ਹਾਂ, ਗੁਰੂ ਨਾਨਕ ਸਾਹਿਬ ਜੀ ਦੀਆਂ ਇਹਨਾਂ ਪੰਕਤੀਆਂ ਦਾ ਸਹਾਰਾ ਲੈਨੇ, ਜਿੱਥੇ ਮਹਾਰਾਜ ਕਹਿੰਦੇ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਇਨਸਾਨ ਦਾ ਵਿਹਾਰ, ਇਨਸਾਨ ਦੇ ਕਰਮ ਤੈਅ ਕਰਦੇ ਆ ਵੀ ਤੂੰ ਰੱਬ ਦੇ ਨੇੜੇ ਹੋਣਾ ਹੈ ਕਿ ਰੱਬ ਤੇ ਦੂਰ ਹੋਣਾ। ਬਾਹਰੀ ਤੌਰ ਤੇ ਕੋਈ ਚੀਜ਼ ਤੈਅ ਨਹੀਂ ਕਰਦੀ ਵੀ ਉਹਨੇ ਤਨ ਤੇ ਬਾਣਾ ਪਾਇਆ, ਤਨ ਤੇ ਟਿੱਕਾ ਲਾਇਆ, ਤਨ ਤੇ ਗਾਤਰਾ ਪਾਇਆ, ਹੱਥ ਦੇ ਵਿੱਚ ਮਾਲਾ ਫੜੀ ਹੈ, ਇਹ ਚੀਜ਼ਾਂ ਤੈਅ ਨਹੀਂ ਕਰਦੀਆਂ। ਤੈਅ ਕੀ ਕਰਦਾ? ਬੰਦੇ ਦਾ ਕਿਰਦਾਰ, ਵਿਹਾਰ, ਆਚਰਣ, ਇਹ ਚੀਜ਼ਾਂ ਤੈਅ ਕਰਦੀਆਂ ਨੇ ਰੱਬ ਦੇ ਨੇੜੇ ਹੋਣਾ ਕਿ ਰੱਬ ਤੋਂ ਦੂਰ ਹੋਣਾ।
ਸਾਹਿਬ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਜ਼ਿਕਰ ਕੀਤਾ, ਸਤਿਗੁਰੂ ਕਹਿੰਦੇ, ਕਹੋ ਕਬੀਰ ਇਹ ਰਾਮ ਕੀ ਅੰਸ਼। ਜੀਵ ਕੀ ਹੈ? ਪਰਮਾਤਮਾ ਦੀ ਅੰਸ਼ ਹੈ। ਫਿਰ ਇਹ ਪਰਮਾਤਮਾ ਦੀ ਅੰਸ਼ ਹੈ, ਪਰ ਇਹ ਵਿਛੜ ਗਿਆ ਆਪਣੇ ਕਰਮਾਂ ਕਰਕੇ, ਆਪਣੇ ਵਿਹਾਰ ਕਰਕੇ ਇਹ ਰੱਬ ਤੋਂ ਦੂਰ ਹੋ ਗਿਆ। ਇਹਦੀ ਜ਼ਿੰਦਗੀ ਦਾ ਸਫ਼ਰ ਹੈ ਵੀ ਇਹਨੇ ਆਪਣੇ ਮਿਲੇ ਹੋਏ ਸਮੇਂ ਦੇ ਵਿੱਚ ਸਫ਼ਰ ਤੈਅ ਕਰਦਿਆਂ ਕਰਦਿਆਂ ਉਸ ਰੱਬ ਦੇ ਵਿੱਚ ਸਮਾਉਣਾ। ਇਹ ਇਨਸਾਨ ਦੀ ਜ਼ਿੰਦਗੀ ਦਾ ਸਫ਼ਰ ਹੈ। ਇਹ ਇੰਜ ਹੈ, ਮੌਸਮ ਦੇ ਹਿਸਾਬ ਦੇ ਨਾਲ ਉਦਾਹਰਣ ਲਈਏ, ਬੱਦਲਾਂ ਨੇ ਕਿਤੋਂ ਪਾਣੀ ਭਰਿਆ, ਉਹ ਪਾਣੀ ਭਰ ਕੇ ਕਿਤੇ ਦੂਰ ਪਹਾੜਾਂ ਤੇ ਜਾ ਕੇ ਉਹ ਪਾਣੀ ਨੂੰ ਬਾਰਿਸ਼ ਦੇ ਰਾਹੀਂ ਸੁੱਟ ਦਿੱਤਾ। ਹੁਣ ਉਸ ਪਾਣੀ ਦਾ ਮਕਸਦ ਹੈ ਵਾਪਸ ਉੱਥੇ ਹੀ ਆਣਾ ਜਿੱਥੋਂ ਉਹ ਗਿਆ। ਉਹ ਕੀ ਕਰਦਾ ਹੈ? ਭਾਈ ਸਾਹਿਬ ਭਾਈ ਵੀਰ ਸਿੰਘ ਨੇ ਬੜੀ ਪਿਆਰੀ ਗੱਲ ਲਿਖੀ ਇਸ ਬਾਬਤ। ਉਹ ਨਾ ਦਿਨ ਵੇਖਦਾ ਨਾ ਰਾਤ ਵੇਖਦਾ, ਸਫ਼ਰ ਤੈਅ ਕਰਦਾ ਹੈ, ਤੁਰਦਾ ਹੀ ਰਹਿੰਦਾ, ਤੁਰਦਾ ਹੀ ਰਹਿੰਦਾ, ਤੁਰਦਾ ਹੀ ਰਹਿੰਦਾ। ਭਾਈ ਵੀਰ ਸਿੰਘ ਜੀ ਨੇ ਗੱਲ ਲਿਖੀ, ਉਹਨਾਂ ਪਾਣੀ ਨੂੰ ਆਖਿਆ, ਵੇਖ ਰਾਤ ਪੈ ਗਈ, ਸਾਰੀ ਕੁਦਰਤ ਸੌਂ ਗਈ, ਪੰਛੀ ਸੌਂ ਗਏ, ਦਰਖਤ ਸ਼ਾਂਤ ਹੋ ਗਏ, ਚਾਰੇ ਪਾਸੇ ਸ਼ਾਂਤ ਹੋ ਗਈ, ਤੂੰ ਕਿਉਂ ਨਹੀਂ ਟਿਕਦਾ? ਤੂੰ ਵੀ ਘੜੀ ਆਰਾਮ ਕਰ ਲੈ, ਤੂੰ ਵੀ ਟਿਕ ਜਾ। ਭਾਈ ਵੀਰ ਸਿੰਘ ਜੀ ਦੀ ਕਲਮ ਨੇ ਲਿਖਿਆ, ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਕਰ ਆਰਾਮ ਨਹੀਂ ਬਹਿੰਦੇ। ਜਿਨ੍ਹਾਂ ਦੇ ਅੰਦਰ ਤੜਫ ਹੋਵੇ ਨਾ ਮਿਲਣ ਦੀ, ਉਹ ਫਿਰ ਆਰਾਮ ਵਾਲੇ ਪਾਸੇ ਧਿਆਨ ਨਹੀਂ ਦਿੰਦੇ, ਉਹ ਤੁਰਦੇ ਰਹਿੰਦੇ ਨੇ। ਉਹ ਪਹਾੜਾਂ ਤੋਂ ਨਦੀਆਂ ਦੇ ਰਾਹੀਂ, ਨਦੀਆਂ ਤੋਂ ਨਹਿਰਾਂ ਦੇ ਰਾਹੀਂ ਤੇ ਨਹਿਰਾਂ ਤੋਂ ਨਾਲਿਆਂ ਤੋਂ ਹੁੰਦਾ ਹੋਇਆ ਆ ਕੇ ਫਿਰ ਆ ਕੇ ਉਸੇ ਸਮੁੰਦਰ ਦੇ ਵਿੱਚ ਸਮਾ ਜਾਂਦਾ। ਇਹ ਹੈ ਸਾਡੀ ਜ਼ਿੰਦਗੀ ਦਾ ਮਕਸਦ। ਅਸੀਂ ਹਾਂ ਸਾਰੇ ਰੱਬ ਦੀ ਅੰਸ਼। ਰੱਬ ਨੇ ਸਾਨੂੰ ਜਨਮ ਦੇ ਕੇ, ਇੱਕ ਸਰੀਰ ਦੇ ਕੇ ਸਫ਼ਰ ਦੇ ਵਿੱਚ ਲਾ ਦਿੱਤਾ। ਸਫ਼ਰ ਤੈਅ ਕਰਦੇ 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 ਨੇੜੇ ਆ ਜਾਓ। ਜਿਹੜੇ ਪਾਣੀ ਨੇ ਸਫ਼ਰ ਕਰਨਾ ਛੱਡ ਦਿੱਤਾ, ਜਿਹੜਾ ਸਫ਼ਰ ਕਰਦਾ ਜਾ ਰਿਹਾ ਨਾ, ਤੁਰਦਾ ਜਾ ਰਿਹਾ ਨਾ, ਉਹਦੇ ਵਿੱਚ ਐਬ ਵੀ ਆ ਜਾਣ, ਉਹ ਮੈਲਾ ਵੀ ਹੋ ਜਾਏ ਨਾ, ਉਹ ਤਾਂ ਵੀ ਸਾਫ਼ ਹੋ ਜਾਂਦਾ ਹੈ। ਤੁਸੀਂ ਦੇਖੋ ਤੁਰਦਾ ਪਾਣੀ, ਤੁਰਦੇ ਪਾਣੀ ਦੇ ਵਿੱਚ, ਨਦੀਆਂ ਦੇ ਵਿੱਚ ਲੋਕ ਇਸ਼ਨਾਨ ਵੀ ਕਰਦੇ, ਲੋਕ ਕੱਪੜੇ ਵੀ ਧੋਂਦੇ, ਜਾਨਵਰ ਵੀ ਨਹਾਉਂਦੇ ਐ, ਜਾਨਵਰ ਪਾਣੀ ਵੀ ਪੀਂਦੇ ਐ, ਪਰ ਉਹਦਾ ਸੁਭਾਅ ਕੀ ਹੈ? ਚਾਰ ਕਦਮ ਤੁਰਿਆ, ਉਹ ਫਿਰ ਸਾਫ਼ ਹੋ ਗਿਆ, ਕਿਉਂਕਿ ਉਹ ਸਫ਼ਰ ਦੇ ਵਿੱਚ ਹੈ।
ਜਿਹੜਾ ਪਾਣੀ ਸਫ਼ਰ ਤੋਂ ਪਾਸੇ ਹੋ ਗਿਆ, ਉਹ ਗੰਦਗੀ ਬਣ ਜਾਂਦਾ ਹੈ। ਰੁਕਿਆ ਹੋਇਆ ਪਾਣੀ ਤੁਸੀਂ ਵੇਖੋ, ਸਾਡੀ ਪਾਣੀ ਵਾਲੀ ਟੈਂਕੀ ਦੇ ਵਿੱਚ ਪਾਣੀ ਭਰਿਆ ਰਹਿ ਜੇ, ਪਾਣੀ ਤੇ ਉਦਾਂ ਵੀ ਭਰਿਆ ਹੀ ਰਹਿੰਦਾ, ਜੇ ਰੁਕ ਗਿਆ ਤੇ ਉਹ ਖਰਾਬ ਹੋ ਗਿਆ। ਠੀਕ ਉਸੇ ਤਰੀਕੇ ਦੇ ਨਾਲ ਜਿਹੜਾ ਜੀਵਨ ਬੰਦਗੀ ਵਾਲੇ ਪਾਸੇ ਤੋਂ ਰੱਬ ਵਾਲੇ ਪਾਸੇ ਤੁਰਨ ਤੋਂ ਰੁਕ ਗਿਆ ਨਾ, ਉਸ ਜੀਵਨ ਦੇ ਵਿੱਚ ਫਿਰ ਮਲੀਨਤਾ ਆ ਜਾਂਦੀ ਹੈ। ਉਹ ਜੀਵਨ ਮੈਲ ਦੇ ਨਾਲ ਭਰ ਜਾਂਦਾ ਹੈ, ਉਹ ਜੀਵਨ ਕੁਸੈਲਾ ਹੋ ਜਾਂਦਾ ਹੈ, ਉਹ ਜੀਵਨ ਦੇ ਵਿੱਚ ਫਿਰ ਗੰਦਗੀਆਂ ਭਰ ਜਾਂਦੀਆਂ ਨੇ, ਕਿਉਂਕਿ ਉਹਨੇ ਸਫ਼ਰ ਕਰਨਾ ਛੱਡ ਦਿੱਤਾ। ਸਾਹਿਬ ਪਾਤਸ਼ਾਹ ਜੀ ਨੇ ਅੱਜ ਦੇ ਮੁਬਾਰਕ ਬਚਨ ਦੇ ਵਿੱਚ ਸਤਿਗੁਰੂ ਨੇ ਉਹ 19 ਗਲਤੀਆਂ ਕਹਿ ਲਈਏ, 29 ਖਾਮੀਆਂ ਕਹਿ ਲਈਏ, ਜਾਂ ਸਾਡੇ ਸਫ਼ਰ ਦੇ ਵਿੱਚ ਆਉਣ ਵਾਲੀਆਂ 19 ਰੁਕਾਵਟਾਂ ਦਾ ਜ਼ਿਕਰ ਕੀਤਾ ਹੈ। ਜਿਨ੍ਹਾਂ ਨੇ ਇਹਨਾਂ ਰੁਕਾਵਟਾਂ ਨੂੰ ਆਪਣੇ ਜੀਵਨ ਦੇ ਵਿੱਚੋਂ ਪਾਰ ਕਰ ਲਿਆ, ਤੇ ਸਤਿਗੁਰੂ ਕਹਿੰਦੇ ਉਹ ਇਨਸਾਨ ਰੱਬ ਦੇ ਵਿੱਚ ਸਮਾ ਗਿਆ ਜਾ ਕੇ। ਸਾਹਿਬ ਨੇ ਆਰੰਭਤਾ ਕੀਤੀ, ਸ਼ਬਦ ਦੀ ਆਰੰਭਤਾ ਹੈ ਜੀ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਕਿੱਡੀ ਵੱਡੀ ਬਖਸ਼ਿਸ਼ ਹੈ, ਬੜੇ ਉੱਚੇ ਪੱਧਰ ਦੀ ਸਤਿਗੁਰੂ ਨੇ ਗੱਲ ਕੀਤੀ। ਮਹਾਰਾਜ ਕਹਿੰਦੇ ਜਿਹੜਾ ਇਨਸਾਨ ਦੁੱਖ ਮੈਂ, ਦੁੱਖ ਹੈ, ਦੁੱਖ ਨਹੀਂ ਮੰਨਦਾ, ਚਾਰੇ ਪਾਸੇ ਤੋਂ ਦੁੱਖ ਨੇ ਘੇਰਿਆ ਹੋਇਆ ਹੈ, ਉਹਦੀ ਸੁਰਤ ਇੰਨੀ ਬਲਵਾਨ ਹੈ, ਉਹਦੀ ਸੁਰਤ ਇੰਨੀ ਚੜ੍ਹਦੀ ਕਲਾ ਦੇ ਵਿੱਚ ਹੈ ਵੀ ਉਹ ਦੁੱਖ ਨੂੰ ਅਹਿਸਾਸ ਹੀ ਨਹੀਂ ਕਰ ਰਿਹਾ ਵੀ ਮੈਂ ਦੁਖੀ ਹਾਂ। ਇਹ ਵੀ ਇੱਕ ਚੜ੍ਹਦੀ ਕਲਾ ਦਾ ਸੰਦੇਸ਼ ਹੈ ਜੀ, ਸਾਡੀ ਸੁਰਤ ਕਿੰਨੀ ਕੁ ਬਲਵਾਨ ਹੈ। ਕਈ ਵਾਰ ਕੀ ਹੁੰਦਾ ਵੀ ਅਸੀਂ ਬੜੀ ਛੇਤੀ ਢੇਰੀ ਢਾਹ ਕੇ ਤੇ ਉਦਾਸ ਸਾਹ ਛੱਡ ਜਾਂਦੇ ਹਾਂ ਵੀ ਲੈ ਮਰੀ ਚੱਲੇ ਆ, ਕੁਝ ਨਹੀਂ ਲੱਭਿਆ। ਮੈਂ ਬੜੀ ਵਾਰ ਇੱਕ ਬੇਨਤੀ ਆਪ ਸੰਗਤਾਂ ਦੇ ਸਾਹਮਣੇ ਕਰਦਾ ਹੁੰਨਾ, ਕਈ ਬੰਦਿਆਂ ਨੂੰ ਮਿਲੇ ਆ, ਬੜਾ ਕੁਝ ਚੰਗਾ ਚੱਲ ਰਿਹਾ, ਸਾਹ ਆ ਰਹੇ ਨੇ, ਖਾਣ ਨੂੰ ਰੋਟੀ ਮਿਲ ਰਹੀ ਹੈ, ਪਰਿਵਾਰ ਦੇ ਵਿੱਚ ਬੈਠੇ ਆ, ਸਿਰ ਤੇ ਛੱਤ ਹੈ, ਬੜਾ ਵਧੀਆ। ਉਹਨਾਂ ਨੂੰ ਪੁੱਛੋ ਕਿੱਦਾਂ, ਤੇ ਉਹ ਕਹਿੰਦੇ ਵੀ ਬਸ ਮਰੀ ਚੱਲੇ ਆ, ਕੁਝ ਨਹੀਂ ਬਚਿਆ, ਤੇ ਸਭ ਕੁਝ ਠੀਕ ਹੈ, ਕਿਉਂਕਿ ਅਸੀਂ ਆਪਣੀ ਸੁਰਤ ਨੂੰ ਪਹਿਲਾਂ ਹੀ ਅਹਿਸਾਸ ਕਰ ਚੁੱਕੇ ਹਾਂ। ਮਹਾਰਾਜ ਕਹਿੰਦੇ ਨਾ, ਬਲਵਾਨ ਬਣ, ਚਾਰੇ ਪਾਸੇ ਤੋਂ ਦੁੱਖ ਹੋਏਗਾ ਤੇ ਤੂੰ ਕਹਿ ਠੀਕ, ਚੜ੍ਹਦੀ ਕਲਾ ਹੈ ਜੀ, ਫਿਰ ਕੀ ਹੈ, ਸ਼ੁਕਰ ਹੈ ਮਹਾਰਾਜ ਦਾ।
ਜਦੋਂ ਤੱਕ ਜੀਵਨ ਹੈ। ਤਾਂ ਹੀ ਸਤਿਗੁਰੂ ਨੇ ਨਾ ਪਾਵਨ ਬਾਣੀ ਦੇ ਵਿੱਚ ਮਹਾਰਾਜ ਨੇ ਦੁੱਖ ਨੂੰ ਮਾੜਾ ਨਹੀਂ ਆਖਿਆ। ਤੁਸੀਂ ਸਤਿਗੁਰੂ ਦੀ ਬਾਣੀ ਪੜ੍ਹੋ। ਹਾਂ, ਇੱਕ ਦੁੱਖ ਸਤਿਗੁਰੂ ਨੇ ਜ਼ਿਕਰ ਕੀਤਾ, ਵਿਛੋੜਾ। ਉਹਨੂੰ ਤੇ ਮਹਾਰਾਜ ਨੇ ਕਿਹਾ ਇਹ ਬਹੁਤ ਡਾਢਾ ਦੁੱਖ ਹੈ, ਬਹੁਤ ਭੈੜਾ ਦੁੱਖ ਹੈ, ਰੱਬ ਤੋਂ ਵਿਛੜ ਜਾਣਾ। ਬਾਕੀ ਸਤਿਗੁਰੂ ਕਹਿੰਦੇ ਵੀ ਜਿਹੜੇ ਆ ਦੁਨੀਆ ਦੇ ਵਿੱਚ ਕੁਝ ਆ ਗਿਆ, ਕੁਝ ਚਲਾ ਗਿਆ, ਕੁਝ ਬਣ ਗਿਆ, ਕੁਝ ਉਜੜ ਗਿਆ, ਇਹ ਤੇ ਜ਼ਿੰਦਗੀ ਦਾ ਅੰਗ ਹੈ। ਸਾਹਿਬ ਨੇ ਤੇ ਇੱਥੋਂ ਤੱਕ ਜ਼ਿਕਰ ਕੀਤਾ, ਤੂੰ ਜਦੋਂ ਗੁਰੂ ਤੋਂ ਇਹ ਕਹਿਣਾ ਵੀ ਮਹਾਰਾਜ ਮੈਨੂੰ ਸੁੱਖ ਦੇ, ਮਹਾਰਾਜ ਮੈਨੂੰ ਸੁੱਖ ਦੇ, ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜ਼ਿਕਰ ਕੀਤਾ, ਕਿਉਂ ਝੱਖਾ ਮਾਰਦਾ, ਕਿਉਂ ਵਾਧੂ ਬੋਲਦਾ, ਏਦਾਂ ਵੀ ਹੁੰਦਾ ਕਿਤੇ? ਬੜੀ ਨੁਕਤਾ ਸਮਝਿਓ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿੰਦੇ ਬੰਦਿਆ ਸੁੱਖ ਮੰਗਦਾ, ਏਦਾਂ ਵੀ ਹੁੰਦਾ ਕਿਤੇ? ਮਹਾਰਾਜ ਕਹਿੰਦੇ ਇਹ ਜ਼ਿੰਦਗੀ ਦੇ ਵਿੱਚ ਮੰਗਿਆਂ ਸੁੱਖ ਨਹੀਂ ਮਿਲਦੇ, ਇਹ ਤੇ ਦੋਵੇਂ ਜ਼ਿੰਦਗੀ ਦੇ ਇੱਕ ਪੜਾਅ ਨੇ, ਸੁੱਖ ਵੀ ਤੇ ਦੁੱਖ ਵੀ, ਦੋਵਾਂ ਨੂੰ ਮੰਨਣਾ ਪੈਂਦਾ ਹੈ। ਦੁਨੀਆ ਦੇ ਵਿੱਚ ਦੁੱਖਾਂ ਤੋਂ ਭੱਜਿਆ ਨਹੀਂ ਜਾ ਸਕਦਾ। ਜਿੱਥੇ ਸੁੱਖ ਜ਼ਿੰਦਗੀ ਦਾ ਹਿੱਸਾ ਨੇ, ਉੱਥੇ ਦੁੱਖ ਵੀ ਜ਼ਿੰਦਗੀ ਦਾ ਹਿੱਸਾ ਨੇ। ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਜ਼ਿਕਰ ਕੀਤਾ ਬਾਣੀ ਦੇ ਵਿੱਚ, ਸਾਹਿਬ ਕਹਿੰਦੇ ਨਾਨਕ ਬੋਲਣ ਝੱਖਣਾ, ਝੱਖਣਾ ਮਾਰਨਾ, ਆਪਾਂ ਕਹਿੰਦੇ ਨੇ ਝੱਖਾ ਮਾਰਨੀ ਆ, ਤੇ ਝੱਖਾ ਮਾਰਨੀ ਦਾ ਮਤਲਬ ਹੁੰਦਾ ਜਿਹਦਾ ਮਤਲਬ ਹੀ ਕੋਈ ਨਾ ਹੋਵੇ, ਵਾਧੂ ਦੇ ਵਿੱਚ ਬੋਲੀ ਜਾਈਏ, ਉਹਨੂੰ ਕਹਿੰਦੇ ਝੱਖਾ ਮਾਰਨੀ ਆ। ਹਜ਼ੂਰ ਕਹਿੰਦੇ ਨਾਨਕ ਬੋਲਣ ਝੱਖਣਾ, ਦੁੱਖ ਛੱਡ ਮੰਗੀਐ ਸੁੱਖ। ਦੁੱਖਾਂ ਨੂੰ ਛੱਡ ਕੇ ਕੱਲੇ ਸੁੱਖ ਮੰਗਦਾ। ਅੱਗੇ ਸਤਿਗੁਰੂ ਨੇ ਜ਼ਿਕਰ ਕੀਤਾ, ਨਾਨਕ ਬੋਲਣ ਝੱਖਣਾ, ਦੁੱਖ ਛੱਡ ਮੰਗੀਐ ਸੁੱਖ। ਮਹਾਰਾਜ ਕਹਿੰਦੇ ਦੁੱਖ ਸੁੱਖ ਦੋਏ ਦਰ ਕੱਪੜੇ, ਪਹਿਰੈ ਜਾਏ ਮਨੁੱਖ। ਦੁੱਖ ਤੇ ਸੁੱਖ ਦੋ ਕੱਪੜੇ ਨੇ। ਪੂਰੀ ਜ਼ਿੰਦਗੀ ਬੰਦਾ ਇੱਕੋ ਕੱਪੜੇ ਨਾਲ ਥੋੜੀ ਗੁਜ਼ਾਰਦਾ, ਕਦੇ ਇੱਕ ਪਾ ਲਿਆ, ਕਦੇ ਦੂਜਾ ਪਾ ਲਿਆ। ਮਹਾਰਾਜ ਕਹਿੰਦੇ ਇਹ ਇਸੇ ਤਰੀਕੇ ਦੇ ਨਾਲ ਨੇ, ਕਦੇ ਸੁੱਖ ਆ ਗਿਆ, ਕਦੇ ਦੁੱਖ ਆ ਗਿਆ। ਗੁਰੂ ਦੇ ਚਰਨਾਂ 'ਚ ਅਰਦਾਸ ਕਰ, ਮਹਾਰਾਜ ਸੁੱਖ ਆਵੇ ਦੁੱਖ ਆਵੇ, ਮੈਨੂੰ ਇਦਾਂ ਦਾ ਹੌਸਲਾ ਬਖਸ਼ਿਸ਼ ਕਰ, ਮੈਨੂੰ ਇਦਾਂ ਦਾ ਜਿਗਰਾ ਬਖਸ਼ਿਸ਼ ਕਰ ਵੀ ਮੈਂ ਦੁਖੀ ਹੋਵਾਂ ਤੇ ਦੁਖੀ ਹੋਣ ਦੇ ਬਾਵਜੂਦ ਵੀ ਤੇਰੇ ਚਰਨਾਂ 'ਚ ਅਰਦਾਸ ਕਰਾਂ। ਜੇ ਸੁੱਖ ਦੇ ਤਾਂ ਤੁਝੈ ਅਰਾਧੀ, ਦੁੱਖ ਭੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ। ਮਹਾਰਾਜ ਸੁੱਖ ਦੇ ਵਿੱਚ ਤੇ ਬਤੇਰੇ ਸੁੱਖ ਮਨਾ ਲੈਂਦੇ ਆ, ਸੁੱਖ ਦੇ ਵੇਲੇ ਤੇ ਬੜੇ ਸ਼ੁਕਰਾਨਾ ਕਰ ਲੈਂਦੇ ਆ, ਸੁੱਖ ਦੇ ਵੇਲੇ ਤੇ ਬੜਾ ਕੁਝ ਕਰ ਲੈਂਦੇ ਆ। ਤੂੰ ਮੈਨੂੰ ਇਦਾਂ ਦਾ ਜੀਵਨ ਬਖਸ਼, ਦੁਨੀਆ ਦੇ ਲੋਕ ਕਹਿਣ ਦੁਖੀ ਹੈ ਤੇ ਮੈਂ ਦੁਖੀ ਹੋਣ ਦੇ ਬਾਵਜੂਦ ਵੀ ਸ਼ੁਕਰ ਮਨਾਵਾਂ, ਤੂੰ ਇਦਾਂ ਦਾ ਜੀਵਨ ਬਖਸ਼ਿਸ਼ ਕਰ।
ਕੋਈ ਕਹੇਗਾ ਇਦਾਂ ਹੋ ਸਕਦਾ ਕਿ ਇਹ ਪੋਸੀਬਲ ਹੈ? ਦੁੱਖ ਵਿੱਚ ਸੁੱਖ ਮਨਾਈ, ਇਹ ਪੋਸੀਬਲ ਹੈ? ਸਾਡੇ ਪੱਧਰ ਤੇ ਤੇ ਨਹੀਂ ਲੱਗਦਾ ਪੋਸੀਬਲ ਹੈ। ਗੁਰੂ ਗੋਬਿੰਦ ਸਿੰਘ ਕਹਿੰਦੇ ਦੇਖ ਮੈਂ ਤੈਨੂੰ ਕਰਕੇ ਦਿਖਾਨਾ। ਮੈਂ ਇੰਜ ਸਮਝਦਾ ਬੜੀ ਵਾਰ ਬਾਣੀ ਦੇ ਨੁਕਤੇ ਨਾ ਸਤਿਗੁਰੂ ਨੇ ਜੀਵਨ ਦੇ ਉੱਪਰ ਜੀ ਕੇ ਦਿਖਾਏ। ਮੇਰੇ ਵਰਗਾ ਬੰਦਾ ਕਵੇ ਮਹਾਰਾਜ ਨੇ ਕਹਿ ਦਿੱਤਾ ਦੁੱਖ ਵਿੱਚ ਸੁੱਖ ਮਨਾਈ, ਇਹ ਏਦਾਂ ਹੁੰਦਾ ਥੋੜੀ ਹੈ। ਸਤਿਗੁਰੂ ਨੇ ਕਹਿ ਦਿੱਤਾ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਏਦਾਂ ਥੋੜੀ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਪੁੱਤਰ ਦੀ ਲਾਸ਼ ਵੇਖ ਕੇ, ਪੁੱਤਰ ਦੇ ਕਲੇਜੇ ਦੇ ਵਿੱਚ ਤੀਰ ਵੱਜਦਾ ਵੇਖ ਕੇ ਜੈਕਾਰਾ ਛੱਡ ਕੇ ਕਹਿੰਦੇ ਵੀ ਰੱਬਾ ਤੇਰਾ ਸ਼ੁਕਰ ਹੈ। ਇਹਨੂੰ ਕਹਿੰਦੇ ਦੁੱਖ ਵਿੱਚ ਸੁੱਖ ਮਨਾਈ। ਜਿਗਰ ਨੂੰ, ਆਪਣੀ ਸੁਰਤ ਨੂੰ ਬਲਵਾਨ ਰੱਖਣਾ। ਕਿੱਡੀ ਕਿੱਡੀ ਸੁਰਤ ਬਲਵਾਨ ਹੋਏਗੀ ਜੀ ਉਹਨਾਂ ਸਿੱਖਾਂ ਜਿਨ੍ਹਾਂ ਤੋਂ ਸ਼ਹੀਦਾਂ ਦੀ ਗੱਲ ਕਰਨੀ ਆ। ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਮੀਰ ਮੰਨੂ ਨੇ ਭਾਵੇਂ ਕਿ ਕਸਰ ਤੇ ਕਿਸੇ ਜਿਹਦਾ ਵੀ ਸਮਾਂ ਆਇਆ ਕਿਸੇ ਨੇ ਨਹੀਂ ਛੱਡੀ, ਪਰ ਮੀਰ ਮੰਨੂ ਨੇ ਇਹ ਪਹਿਲ ਕੀਤੀ ਸੀ। ਹੁਣ ਤੱਕ ਸਿੱਖਾਂ ਨੂੰ ਕੈਦ ਕੀਤਾ ਜਾਂਦਾ ਰਿਹਾ, ਸਿੱਖਾਂ ਨੂੰ ਸ਼ਹੀਦ ਕੀਤਾ ਜਾਂਦਾ ਰਿਹਾ। ਮੀਰ ਮੰਨੂ ਕਹਿੰਦਾ ਇਹਨਾਂ ਦੀਆਂ ਮਾਵਾਂ ਨੂੰ ਘਰੋਂ ਚੁੱਕ ਕੇ ਮਾਰ ਦਿਓ, ਜਦੋਂ ਬੱਚੇ ਹੀ ਨਹੀਂ ਜੰਮਣੇ ਤੇ ਸਿੱਖ ਕਿੰਨੇ ਬਣਨਾ। ਮੀਰ ਮੰਨੂ ਨੇ ਸਿੱਖ ਬੀਬੀਆਂ ਨੂੰ ਘਰੋਂ ਚੁੱਕਿਆ, ਜੇਲ੍ਹ ਦੇ ਵਿੱਚ ਕੈਦ ਕੀਤਾ। ਉਹਨਾਂ ਨੂੰ 1.25 ਮਣ ਪੀਸਣੇ ਪੀਸਣ ਨੂੰ ਦਿੱਤੇ ਜਾਂਦੇ। ਖੰਨੀ ਰੋਟੀ, ਖੰਨੀ ਰੋਟੀ ਦਾ ਅਰਥ ਇੱਕ ਰੋਟੀ ਦਾ ਚੌਥਾ ਹਿੱਸਾ ਦਿੱਤਾ ਜਾਂਦਾ, ਇੱਕ ਪਿਆਲਾ ਪਾਣੀ ਦਾ ਦਿੱਤਾ ਜਾਂਦਾ। ਦੇਖੋ ਕਿੱਡਾ ਜਿਗਰਾ ਕਿਹਨੂੰ ਕਹਿੰਦੇ ਆ, ਬਲਵਾਨ ਸੁਰਤ ਦੀ ਬਲਵਾਨਤਾ ਕਿਹਨੂੰ ਕਹਿੰਦੇ ਆ। ਜਿਨ੍ਹਾਂ ਦੀ ਸੁਰਤ ਬਲਵਾਨ ਹੋਵੇ ਨਾ, ਦੁਨੀਆ ਦੇ ਦੁੱਖਾਂ ਨੂੰ ਉਹ ਕੁਝ ਨਹੀਂ ਸਮਝਦੇ, ਦੁਨੀਆ ਦੇ ਸੁੱਖਾਂ ਨੂੰ ਠੇਡਾ ਮਾਰ ਕੇ ਉਹ ਪਰੇ ਸੁੱਟ ਦਿੰਦੇ ਨੇ। ਤੇ ਜਿਨ੍ਹਾਂ ਦੀ ਸੁਰਤ ਕਮਜ਼ੋਰ ਹੋਵੇ ਨਾ, ਉਹ ਸਾਰਾ ਕੁਝ ਖਾਣ ਤੋਂ ਬਾਅਦ ਵੀ ਭੁੱਖੇ ਦੇ ਭੁੱਖੇ ਹੀ ਰਹਿੰਦੇ ਆ। ਤਸੱਦਦ ਕੀਤਾ ਜਾ ਰਿਹਾ, ਪੀਸਣੇ ਪੀਸ ਰਹੀਆਂ ਨੇ, ਰੱਬ ਦਾ ਸ਼ੁਕਰ ਕਰ ਰਹੀਆਂ ਨੇ। ਸਿਪਾਹੀ ਨੇ ਜਾ ਕੇ ਖਬਰ ਦਿੱਤੀ, ਕੋਈ ਵੀ ਨਹੀਂ ਡੋਲਿਆ, ਇੱਕ ਵੀ ਨਹੀਂ ਡੋਲੀ। ਨਹੀਂ ਖਾਣ ਨੂੰ ਮਿਲਦਾ ਉਹ ਨਹੀਂ ਖਾਂਦੇ। ਪੀਸਣੇ ਪੀਸਣ ਨੂੰ ਉਹ ਤੇ ਬਾਣੀ ਪੜ੍ਹੀ ਜਾਂਦੀਆਂ ਨੇ ਤੇ ਪੀਸੀ ਜਾਂਦੀਆਂ ਨੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ। ਉਹਨਾਂ ਆਖਿਆ ਇਹਨਾਂ ਦੀ ਕਮਜ਼ੋਰੀ, ਇਹਨਾਂ ਦੀ ਜਿਨ੍ਹਾਂ ਜਿਨ੍ਹਾਂ ਦੀ ਗੋਦ ਦੇ ਵਿੱਚ ਬੱਚੇ ਨੇ ਨਾ, ਖੋਹ ਲਓ ਇਹਨਾਂ ਤੋਂ। ਛੋਟੇ ਛੋਟੇ ਮਾਵਾਂ ਦੀ ਗੋਦ ਦੇ ਵਿੱਚ ਬੱਚੇ, ਇਤਿਹਾਸ ਕਹਿੰਦਾ ਉਹਨਾਂ ਦੇ ਸਰੀਰ ਦੇ ਟੋਟੇ ਕੀਤੇ ਗਏ, ਲੱਤਾਂ ਬਾਹਾਂ ਵੱਢੀਆਂ ਗਈਆਂ।
6 ਮਹੀਨੇ ਦੇ ਬੱਚੇ ਨੂੰ ਜਲਾਦ ਬਾਂਹ ਤੋਂ ਫੜ ਕੇ ਉੱਪਰ ਸੁੱਟਦਾ ਤੇ ਥੱਲੇ ਬਰਛਾ ਲਾ ਦਿੰਦਾ। ਉਹਨਾਂ ਬੱਚਿਆਂ ਦੇ ਟੋਟੇ ਕਰਕੇ ਮਾਵਾਂ ਦੇ ਗਲ ਦੇ ਵਿੱਚ ਹਾਰ ਪਾਏ ਜਾਂਦੇ ਆ। ਇੱਕ ਮਾਂ ਜਿਹਦੇ ਕੱਪੜੇ ਬੱਚੇ ਦੇ ਆਪਣੇ ਖੁਦ ਦੇ ਪੁੱਤਰ ਦੇ ਲਹੂ ਦੇ ਨਾਲ ਲੱਥਪੱਥ ਹੈ, ਉਹ ਮਾਂ ਬੈਠ ਕੇ ਪਾਠ ਕਰਦੀ ਹੈ ਤੇ ਆਪਣੇ ਬੱਚੇ ਦੇ ਖੂਨ ਦੇ ਵਿੱਚ ਲੱਥਪੱਥ ਕੱਪੜਿਆਂ ਦੇ ਨਾਲ ਉਹ ਪਾਠ ਕਹਿੰਦੀ ਹੈ, ਉਹ ਸਤਿਗੁਰੂ ਦੀ ਬਾਣੀ ਦਾ ਜਾਪ ਕਰਦੀ ਹੈ। ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਕਿੱਡੀ ਬਲਵਾਨ ਸੁਰਤ ਹੈ। ਉਹ ਕਹਿੰਦੀ, ਰੱਬਾ ਸ਼ੁਕਰ ਹੈ ਤੇਰਾ, ਤੇਰੇ ਭਾਣੇ ਦੇ ਵਿੱਚ ਇਹ ਜ਼ਿੰਦਗੀ ਗੁਜ਼ਰ ਗਈ, ਮੇਰਾ ਬੱਚਾ ਸਿੱਖੀ ਸਰੂਪ ਦੇ ਵਿੱਚ ਅੱਜ ਤੇਰੇ ਚਰਨਾਂ ਦੇ ਵਿੱਚ ਜਾ ਬਿਰਾਜਿਆ। ਬੇਮੁਖ ਤੇ ਕੀ ਹੋਇਆ, ਅੱਖਾਂ ਦੇ ਸਾਹਮਣੇ ਸ਼ਹੀਦ ਹੋ ਗਿਆ, ਗੁਰੂ ਤੋਂ ਮੂੰਹ ਤੇ ਨਹੀਂ ਨਾ ਮੋੜਿਆ। ਇਹਨੂੰ ਕਹਿੰਦੇ ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁੱਖ ਵੀ ਤੁਝੈ ਧਿਆਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ। ਹਜ਼ੂਰ ਗੁਰੂ ਤੇਗ ਬਹਾਦਰ ਸਾਹਿਬ ਨੇ ਜ਼ਿਕਰ ਕੀਤਾ, ਸਾਹਿਬ ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਜਿਹੜਾ ਇਨਸਾਨ ਦੁੱਖ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਦੁੱਖ ਨੂੰ ਮਹਿਸੂਸ ਨਹੀਂ ਕਰਦਾ, ਆਪਣੇ ਉੱਪਰ ਹਾਵੀ ਨਹੀਂ ਹੋਣ ਦਿੰਦਾ ਦੁੱਖ ਨੂੰ। ਸੁਖ ਸਨੇਹ ਅਰ ਭੈ ਨਹੀਂ ਜਾਕੈ। ਸੁੱਖ ਦਾ ਸਨੇਹ, ਹਾਏ ਸੁੱਖ ਆ ਜਾਏ, ਇਹ ਵੀ ਆ ਜਾਏ, ਦੋ ਚੀਜ਼ਾਂ ਆਈਆਂ, ਸੁੱਖ ਸਨੇਹ ਅਰ ਭੈ। ਸੁੱਖ ਦੇ ਪਕੜ ਕੇ ਰੱਖਣ ਦਾ ਵੀ ਇਹ ਚੀਜ਼ ਮੇਰੇ ਕੋਲੋਂ ਜਾਣੀ ਨਹੀਂ ਚਾਹੀਦੀ, ਔਰ ਭੈ ਵੀ ਇਹ ਚਲਿਆ ਨਾ ਜਾਏ, ਇਹ ਦੋਵੇਂ ਚੀਜ਼ਾਂ ਤੋਂ ਉੱਪਰ ਹੈ। ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਜਦੋਂ ਤੱਕ ਮੇਰੇ ਕੋਲ ਹੈ ਮੇਰਾ, ਜਦੋਂ ਉਹਦਾ ਚਿੱਤ ਕੀਤਾ ਉਹ ਲੈ ਜੇ। ਗੁਰਮੁਖ ਹੋਏ ਸੋ ਭਾਣਾ ਮੰਨੈ। ਜਿਹੜਾ ਗੁਰਮੁਖ ਹੈ ਉਹ ਇਸ ਭਾਣੇ ਨੂੰ ਸਵੀਕਾਰ ਕਰਕੇ ਮੰਨਦਾ ਵੀ ਤੇਰਾ ਹੀ ਹੈ ਸਭ ਕੁਝ। ਜਦੋਂ ਭਗਤ ਕਬੀਰ ਸਾਹਿਬ ਨੇ ਪ੍ਰੇਮ ਦੇ ਵਿੱਚ ਭਿੱਜ ਕੇ ਗੱਲ ਆਖੀ ਸੀ ਨਾ, ਤੇਰਾ ਤੁਝ ਕੋ ਸੌਂਪ ਕੇ ਕਿਆ ਲਾਗੈ ਮੇਰਾ, ਉਹ ਸਭ ਕੁਝ ਜੋ ਕੁਝ ਸਾਡੇ ਆਲੇ ਦੁਆਲੇ ਆ ਨਾ, ਇਹ ਸਾਰਿਆਂ ਵੱਲ ਇਸ਼ਾਰਾ ਆ ਵੀ ਮੈਂ ਦਾਅਵਾ ਨਹੀਂ ਕਰਦਾ ਇਹ ਜੋ ਕੁਝ ਮੇਰੇ ਆਲੇ ਦੁਆਲੇ ਮੇਰਾ ਹੈ, ਮੈਨੂੰ ਤੇ ਵਰਤਣ ਵਾਸਤੇ ਮਿਲਿਆ, ਦੇਣ ਵਾਲਾ ਤੂੰ ਹੈ, ਤੂੰ ਦੇ ਦੇਂਗਾ ਤਾਂ ਵੀ ਠੀਕ ਹੈ, ਤੂੰ ਲੈ ਜਾਏਗਾ ਤਾਂ ਵੀ ਠੀਕ ਹੈ। ਜ਼ੋਰ ਥੋੜੀ ਹੈ, ਕੋਈ ਜ਼ੋਰ ਨਹੀਂ ਹੈ।
ਅਸੀਂ ਆਪਣੀ ਮਰਜ਼ੀ ਦੇ ਨਾਲ ਕਿਸੇ ਚੀਜ਼ ਨੂੰ ਆਪਣੇ ਕੋਲ ਨਹੀਂ ਰੱਖ ਸਕਦੇ, ਕਿਸੇ ਵੀ ਚੀਜ਼ ਨੂੰ ਨਹੀਂ ਟਿਕਾ ਸਕਦੇ। ਸਾਹਿਬ ਕਹਿੰਦੇ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਇਹਦੇ ਅਰਥ ਅਸੀਂ ਪਿਛਲੇ ਦਿਨ ਹੀ ਕੀਤੇ ਸੀ। ਕੰਚਨ ਮਾਟੀ ਮਾਨੈ ਦਾ ਅਰਥ ਹੈ ਜਿਹੜਾ ਉਹਦਾ ਆਪਣਾ ਨਹੀਂ ਹੈ ਨਾ, ਉਹ ਭਾਵੇਂ ਸੋਨੇ ਦਾ ਵੀ ਹੈ, ਉਹਦੇ ਭਾਅ ਦਾ ਮਿੱਟੀ ਹੈ। ਜਿਹੜੀ ਚੀਜ਼ ਤੇ ਮੇਰਾ ਅਧਿਕਾਰ ਹੀ ਨਹੀਂ ਹੈ, ਜਿਹੜੀ ਚੀਜ਼ ਮੇਰੀ ਹੈ ਹੀ ਨਹੀਂ, ਉਹ ਕਿਸੇ ਦੂਜੇ ਦੀ ਹੈ, ਉਹ ਸੋਨੇ ਦੀ ਹੈ ਨਾ, ਮੈਨੂੰ ਕੋਈ ਭਾਅ ਨਹੀਂ, ਮੇਰੇ ਭਾਅ ਦਾ ਮਿੱਟੀ ਹੈ। ਇਹ ਸੀ ਰਹਾਉ ਵਾਲਾ ਪਦਾ। ਅੱਗੇ ਸਤਿਗੁਰੂ ਨੇ ਜ਼ਿਕਰ ਕੀਤਾ, ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਮਹਾਰਾਜ ਸਾਧ ਸੰਗਤ, ਇਹ ਦੋ ਚੀਜ਼ਾਂ ਨਾ ਧਾਰਮਿਕ ਦੁਨੀਆ ਦੇ ਵਿੱਚ ਬੜੀ ਛੇਤੀ ਬੰਦੇ ਨੂੰ ਸੁੱਟਦੀਆਂ ਨੇ। ਗੁਰੂ ਕਿਰਪਾ ਕਰੇ, ਸਿਰ ਤੇ ਹੱਥ ਰੱਖ ਕੇ ਬਚਾ ਲਏ। ਦੋ ਚੀਜ਼ਾਂ ਧਾਰਮਿਕ ਬੰਦੇ ਦੀਆਂ ਜੜ੍ਹਾਂ 'ਚ ਬਹਿ ਜਾਣ ਤੇ ਜੀਵਨ ਖਤਮ ਹੋ ਜਾਂਦਾ ਹੈ। ਇੱਕ ਨਿੰਦਾ ਦਾ ਡਰ, ਇੱਕ ਉਸਤਤ ਦੀ ਭੁੱਖ। ਬੜੀ ਭੈੜੀ ਗੱਲ ਹੈ। ਜਿਸ ਬੰਦੇ ਨੂੰ ਉਸਤਤ ਦੀ ਭੁੱਖ ਹੋ ਜੇ, ਉਹ ਵੀ ਫਿਰ ਬੜਾ ਕੁਝ ਕਰ ਜਾਂਦਾ ਹੈ ਉਸਤਤ ਦੀ ਭੁੱਖ ਦੇ ਵਿੱਚ। ਮੈਨੂੰ ਨਾ ਗੱਲ ਚੇਤਾ ਆਈ, ਗਿਆਨੀ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ ਬੜੇ ਉੱਘੇ ਵਿਦਵਾਨ ਹਨ ਸਾਡੀ ਕੌਮ ਦੇ। ਉਹਨਾਂ ਇੱਕ ਗੱਲ ਆਖੀ ਸੀ ਬੜਾ ਲੰਮਾ ਸਮਾਂ ਪਹਿਲਾਂ, ਜਦੋਂ ਅਸੀਂ ਸ਼ਾਇਦ ਜੇ ਮੈਂ ਨਾ ਭੁੱਲਦਾ ਹੋਵਾਂ ਤੇ ਅਸੀਂ ਪ੍ਰਚਾਰਕ ਵਾਲੇ ਪਾਸੇ ਆ ਰਹੇ ਸੀ, ਕੋਰਸ ਪੂਰਾ ਕਰਕੇ ਆ ਰਹੇ ਸੀ, ਤੇ ਉਹਨਾਂ ਲੈਕਚਰ ਕੀਤਾ ਸੀ। ਉਹਨਾਂ ਇੱਕ ਗੱਲ ਆਖੀ ਸੀ ਵੀ ਤੁਸੀਂ ਜਦੋਂ ਫੀਲਡ ਦੇ ਵਿੱਚ ਵਿਚਰਨਾ ਨਾ, ਤੁਹਾਡੀ ਨਿੰਦਾ ਵੀ ਹੋਣੀ ਹੈ, ਤੁਹਾਨੂੰ ਲੋਕਾਂ ਨੇ ਮਾੜਾ ਵੀ ਆਖਣਾ ਤੇ ਤੁਹਾਨੂੰ ਲੋਕਾਂ ਨੇ ਚੰਗਾ ਵੀ ਆਖਣਾ। ਤੇ ਉਹ ਜਿੱਥੇ ਉਹਨਾਂ ਨੇ ਸਾਨੂੰ ਸੰਬੋਧਨ ਹੁੰਦਿਆਂ ਹੋਇਆਂ ਗੱਲ ਆਖੀ ਸੀ, ਉਹ ਮੈਂ ਕਈ ਵਾਰ ਸੋਚਦਾ ਹੁੰਦਾ ਸਾਡੇ ਸਾਰਿਆਂ ਦੇ ਜੀਵਨ ਦੇ ਵਿੱਚ ਬੜੀ ਕੰਮ ਆਉਣ ਵਾਲੀ ਗੱਲ ਹੈ। ਉਹ ਕਹਿੰਦੇ ਜਦੋਂ ਤੁਹਾਡੀ ਉਸਤਤ ਹੋਵੇ ਨਾ, ਇੱਕ ਬਚਨ ਜ਼ਰੂਰ ਚੇਤਾ ਰੱਖਿਓ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਉਸਤਤ ਤੁਹਾਡੀ ਨਹੀਂ ਹੈ। ਇਹ ਗੱਲਾਂ ਜਿਹੜੀਆਂ ਤੁਹਾਨੂੰ ਕੀਤੀਆਂ ਜਾ ਰਹੀਆਂ ਨੇ ਤੁਹਾਡੀਆਂ ਨਹੀਂ ਹੈ, ਤੁਹਾਡੇ ਵਾਸਤੇ ਨਹੀਂ ਹੈ, ਕਿਉਂਕਿ ਤੁਸੀਂ ਕੁਝ ਵੀ ਨਹੀਂ ਹੋ। ਤੁਸੀਂ ਜਿਹਦੀ ਗੱਲ ਕਰ ਰਹੇ ਹੋ ਗੁਰੂ ਦੀ ਕਰ ਰਹੇ ਹੋ, ਤੇ ਗੁਰੂ ਦੇ ਕਰਕੇ ਤੁਹਾਡੀ ਪਹਿਚਾਣ ਹੈ, ਤੁਸੀਂ ਆਪਣੇ ਆਪ ਦੇ ਵਿੱਚ ਕੁਝ ਵੀ ਨਹੀਂ ਹੋ।
ਜਿਸ ਬੰਦੇ ਦੇ ਸਿਰ ਨੂੰ ਉਸਤਤ ਚੜ੍ਹ ਜਾਓ, ਕਿਸੇ ਨੂੰ ਕੋਈ ਸਮਝਦਾ ਥੋੜ੍ਹੀ ਹੈ ਫਿਰ। ਮਹਾਰਾਜ ਉਹਨਾਂ ਆਖਿਆ ਬਿਲਕੁਲ ਨਹੀਂ ਮੰਨਣਾ, ਛੱਡ ਦਿਓ। ਇਹ ਵਡਿਆਈ ਗੁਰੂ ਦੀ ਹੈ, ਤੁਹਾਡੀ ਨਹੀਂ ਹੈ। ਇਹ ਗੁਰੂ ਨੂੰ ਦਿੱਤੀ ਹੈ ਤੇ ਗੁਰੂ ਦੀ ਗੁਰੂ ਨੂੰ ਸੌਂਪ ਦਿਓ, ਤੁਸੀਂ ਉੱਥੇ ਹੀ ਰਹੋ ਜਿੱਥੇ ਹੈਗੇ ਹੋ। ਤੁਹਾਡੀ ਨਿੰਦਾ ਹੋਵੇ, ਝੋਲੀ ਅੱਡ ਕੇ ਪ੍ਰਵਾਨ ਕਰ ਲਿਓ ਤੇ ਉਹਨੂੰ ਬਹਿ ਕੇ ਵਿਚਾਰਿਓ, ਇਹ ਅਵਗਣ ਹੈਗੇ ਆ ਤੇ ਸੁਧਾਰ ਲਿਓ। ਜੇ ਨਾ ਹੋਣ ਤੇ ਸੁਚੇਤ ਹੋ ਜਿਓ ਵੀ ਹਜੇ ਤੱਕ ਇਹ ਕੀਤਾ ਵੀ ਨਹੀਂ ਤਾਂ ਵੀ ਲੋਕਾਂ ਨੇ ਗੱਲ ਕਹਿ ਦਿੱਤੀ, ਜੇ ਕਰ ਲਿਆ ਤੇ ਬਣੇਗਾ ਕੀ। ਸਾਹਿਬ ਨੇ ਸਮਝਾਇਆ, ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਨਾ ਨਿੰਦਿਆ ਦਾ ਡਰ ਨਾ ਉਸਤਤ ਦੀ ਭੁੱਖ, ਲੋਭ ਮੋਹ ਅਭਿਮਾਨਾ, ਨਾ ਲੋਭ ਹੈ ਨਾ ਮੋਹ ਹੈ ਨਾ ਅਭਿਮਾਨ ਹੈ, ਅਹੰਕਾਰ ਹੈ। ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਗਏ। ਹਰਖ ਸੋਗ ਤੇ ਰਹਿ ਨਿਆਰੋ, ਖੁਸ਼ੀ ਤੇ ਗਮੀ ਇੱਕੋ ਜਿਹੀ। ਸਤਿਗੁਰੂ ਦੀ ਬਾਣੀ ਦਾ ਬਚਨ ਹੈ ਜਿੱਥੇ ਮਹਾਰਾਜ ਪਾਤਸ਼ਾਹ ਜੀ ਕਹਿੰਦੇ ਇਨਸਾਨ ਨੂੰ ਦੋਵੇਂ ਪੱਧਰ ਦੇ ਵਿੱਚ ਇੱਕੋ ਜਿਹਾ ਰਹਿਣਾ ਚਾਹੀਦਾ। ਸੰਪੈ ਦੇਖ ਨਾ ਹਰਖੀਐ, ਵਿਪਤ ਦੇਖ ਨਾ ਰੋਏ। ਕੁਝ ਆ ਗਿਆ ਤੇ ਬਹੁਤਾ ਖੁਸ਼ ਨਾ ਹੋ, ਤੇ ਜੇ ਵਿਪਤਾ ਵੀ ਆ ਗਈ ਤੇ ਢੇਰੀ ਢਾਹ ਕੇ ਨਾ ਬਹਿ। ਇੱਕੋ ਜਿਹਾ, ਇਹਨੂੰ ਕਹਿੰਦੇ ਜ਼ਿੰਦਗੀ ਨੂੰ ਬੈਲੈਂਸ ਬਣਾ ਕੇ ਰੱਖਣਾ। ਇਹ ਬੈਲੈਂਸ ਸਾਡੇ ਕੋਲ ਨਹੀਂ ਹੈ। ਜਾਂ ਤੇ ਅਸੀਂ ਇੰਨੇ ਉੱਚੇ ਹੋ ਗਏ, ਅਸੀਂ ਕਹਿੰਦੇ ਕੋਈ ਹੈ ਸਾਡੇ ਸਾਹਮਣੇ, ਫਿਰ ਅਸੀਂ ਅਸਮਾਨ ਨੂੰ ਲੱਤਾਂ, ਸਾਡੇ ਵਰਗਾ ਹੈ ਕੋਈ ਦੁਨੀਆ ਦੇ ਵਿੱਚ? ਤੇ ਜੇ ਉਹੀ ਜਦੋਂ, ਕਿਉਂਕਿ ਇਹ ਤੇ ਦੁਨੀਆ ਦਾ ਇੱਕ ਦਸਤੂਰ ਹੈ ਨਾ, ਜਿਹਨੂੰ ਗੁਰੂ ਅਰਜਨ ਸਾਹਿਬ ਕਹਿੰਦੇ ਦਰਖਤ ਦੀ ਛਾਂ ਇੱਕ ਪਾਸੇ ਥੋੜ੍ਹੀ ਰਹਿੰਦੀ ਹੈ। ਅੱਜ ਛਾਂ ਆ, ਭਲਕੇ ਧੁੱਪ ਵੀ ਆ ਜਾਣੀ। ਬ੍ਰਿਖ ਕੀ ਛਾਇਆ ਸੋ ਰੰਗ ਲਾਵੇ, ਉਹ ਬਿਨਸੈ ਉਹ ਮਨ। ਤੂੰ ਸਮਝ ਗਿਆ ਵੀ ਤੂੰ ਹਰ ਵੇਲੇ ਸੁਖੀ ਰਹਿਣਾ, ਤੈਨੂੰ ਕੀ ਸਮਝ ਲੱਗਿਆ ਵੀ ਜੋ ਤੇਰੇ ਪੱਲੇ ਹਰ ਵੇਲੇ ਤੇਰੇ ਕੋਲ ਹੀ ਰਹਿਣਾ ਨਾ। ਜਿਹੜੇ ਤੇਰੇ ਤੋਂ ਪਹਿਲਾਂ ਸੀ ਉਹ ਵੀ ਦਾਅਵਾ ਕਰਦੇ ਰਹਿ ਗਏ ਸਾਰਾ ਕੁਝ ਮੇਰਾ ਹੀ ਹੈ, ਤੇ ਕੋਈ ਪਤਾ ਨਹੀਂ ਲੱਗਦਾ ਕਿੱਥੋਂ ਕੀ ਹੋ ਜੇ। ਸਾਹਿਬ ਕਹਿੰਦੇ ਹਰਖ ਸੋਗ ਤੇ ਰਹਿ ਨਿਆਰੋ, ਉਹਨੂੰ ਨਹੀਂ ਫਰਕ ਪੈਂਦਾ, ਇੱਕੋ ਜਿਹਾ ਹੀ ਹੈ। ਨਾਹਿ ਮਾਨ ਅਪਮਾਨਾ, ਕੋਈ ਮਾਨ ਕਰੇ ਉਹ ਤਾਂ ਵੀ ਉਦਾਂ ਦਾ ਹੈ, ਕੋਈ ਅਪਮਾਨ ਕਰੇ ਉਹ ਤਾਂ ਵੀ। ਇੱਛਾ ਹੀ ਨਹੀਂ ਕਿਸੇ ਤੋਂ ਵੀ ਕੋਈ ਮੇਰਾ ਸਤਿਕਾਰ ਵੀ ਕਰੇ। ਹਾਂ, ਔਰ ਇਹ ਵੀ ਚਲੋ ਸਮਾਂ ਹੋ ਰਿਹਾ, ਫਿਰ ਵੀ ਮੈਂ ਬੇਨਤੀ ਕਰਾਂ, ਜੇ ਅਸੀਂ ਆਪਣੇ ਜੀਵਨ ਦੇ ਵਿੱਚ ਆਪਣੇ ਆਪ ਨੂੰ ਸੁਖੀ ਰੱਖਣਾ ਚਾਹੁੰਦੇ ਹਾਂ ਨਾ, ਤੇ ਮੇਰੇ ਖਿਆਲ ਨਾਲ ਸਾਨੂੰ ਇਹ ਇੱਛਾ ਹੀ ਨਹੀਂ ਰੱਖਣੀ ਚਾਹੀਦੀ ਵੀ ਕਿਸੇ ਨੇ ਸਾਨੂੰ ਸਤਿਕਾਰ ਦੇਣਾ।
ਮੈਂ ਪਿਛਲੇ ਦਿਨ ਵੀ ਬੇਨਤੀ ਕੀਤੀ ਸੀ, ਅਸੀਂ ਡਿੱਗਦੇ ਉੱਥੇ ਆ ਜਦੋਂ ਅਸੀਂ ਅਗਲੇ ਤੋਂ ਪਹਿਲਾਂ ਹੀ ਕੁਝ ਇੱਛਾ ਰੱਖ ਲੈਂਦੇ ਹਾਂ। ਅਗਲੇ ਨੂੰ ਪਤਾ ਵੀ ਨਹੀਂ ਵੀ ਇਹ ਗਲਤੀ ਮੈਂ ਕੀਤੀ ਹੈ, ਅਸੀਂ ਪਹਿਲਾਂ ਹੀ ਉਹਦੇ ਤੋਂ ਇੱਛਾਵਾਂ ਰੱਖ ਲਈਆਂ ਵੀ ਕਿਸੇ ਨੇ ਤੁਹਾਨੂੰ ਸਤਿਕਾਰ ਦੇਣਾ, ਪਰ ਉਹਨੇ ਨਹੀਂ ਦਿੱਤਾ, ਦੁਖੀ ਤੁਸੀਂ ਹੋ ਗਏ, ਇਹਨੇ ਮੈਨੂੰ ਸਤਿਕਾਰ ਨਹੀਂ ਦਿੱਤਾ। ਸਤਿਕਾਰ ਕਿਸੇ ਤੋਂ ਨਾ ਮੰਗੋ। ਦੁਨੀਆ ਜਿਹੜੀ ਅੱਜ ਹਾਰ ਪਾ ਰਹੀ ਹੈ, ਉਹ ਕੱਲ ਨੂੰ ਹਾਰ ਲਾ ਕੇ ਤੁਹਾਨੂੰ ਸੁੱਟ ਵੀ ਸਕਦੀ ਹੈ, ਇਹਦਾ ਕੋਈ ਭਰੋਸਾ ਨਹੀਂ। ਇੱਜ਼ਤ ਅਪਮਾਨ ਸਭ ਤੋਂ ਪਹਿਲਾਂ ਆਪਣੀ ਨਜ਼ਰ ਦੇ ਵਿੱਚ ਖੁਦ ਦਾ ਰੱਖੋ, ਕਿਉਂਕਿ ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨ ਅਸੀਂ ਵਿਚਾਰ ਰਹੇ ਹਾਂ ਪਿਛਲੇ ਦਿਨਾਂ ਤੋਂ ਤੇ ਅੱਗੇ ਵੀ ਵਿਚਾਰਾਂਗੇ। ਸਤਿਗੁਰੂ ਨੇ ਬਾਰ-ਬਾਰ ਇਹ ਗੱਲ ਸਮਝਾਈ, ਇਹ ਲੋਕ ਤੇਰਾ ਥੋੜੀ ਅਸੀਂ ਇੱਜ਼ਤ ਕਰ ਰਹੇ ਆ, ਤੇਰੇ ਥੋੜੀ ਸਤਿਕਾਰ ਕਰ ਰਹੇ ਆ, ਇਹਨਾਂ ਨੂੰ ਤੇਰੇ ਤੋਂ ਕੁਝ ਇੱਛਾਵਾਂ ਨੇ ਤਾਂ ਕਰ ਰਹੇ ਆ। ਜਿਸ ਦਿਨ ਬੰਦਾ ਖੁਦ ਦੀ ਨਜ਼ਰ ਦੇ ਵਿੱਚ ਨਜ਼ਰ ਮਿਲਾਉਣ ਜੋਗਾ ਰਿਹਾ, ਦੁਨੀਆ ਦੇ ਲੋਕ ਤੇ ਗੁਰੂ ਨਾਨਕ ਸਾਹਿਬ ਨੂੰ ਵੀ ਤੂੰ ਪੂਤਨਾ ਤੇ ਬੇਤਾਲਾ ਕਹਿ ਦਿੰਦੇ ਆ, ਉਹਦੀ ਪਰਵਾਹ ਨਹੀਂ। ਜਿਸ ਦਿਨ ਲੋਕ ਉਹਨੂੰ ਮਾੜਾ ਕਹਿ ਰਹੇ ਨੇ, ਖੁਦ ਦੀ ਅੱਖ ਦੇ ਵਿੱਚ ਅੱਖ ਮਿਲਾ ਕੇ ਇਹ ਕਹਿਣ ਜੋਗਾ ਵੀ ਤੂੰ ਗਲਤ ਨਹੀਂ ਕੀਤਾ ਤੇ ਤੂੰ ਗਲਤ ਨਹੀਂ ਹੈ, ਬਸ ਇਹ ਹੁੰਦੀ ਹੈ ਇੱਜ਼ਤ। ਤੇ ਸਾਨੂੰ ਮੈਨੂੰ ਖੁਦ ਨੂੰ ਪਤਾ ਹੋਵੇ ਵੀ ਤੂੰ ਗਲਤ ਹੈ। ਦੁਨੀਆ ਦੇ ਲੋਕ ਤੁਹਾਨੂੰ ਹਾਰ ਪਾਣ, ਤੁਹਾਨੂੰ ਸਤਿਕਾਰ ਦੇਣ, ਤੇ ਉਹ ਸਤਿਕਾਰ ਚੁੱਭਦਾ ਵੀ ਜੇ ਕਿਤੇ ਪਤਾ ਲੱਗ ਗਿਆ ਤੇ ਬਣੇਗਾ ਕੀ, ਕੀ ਹੋਏਗਾ। ਤੇ ਜਿਹਨੇ ਆਪਣੇ ਆਪ ਨੂੰ ਸਾਂਭਿਆ ਹੋਇਆ, ਆਪਣੇ ਆਪ ਨੂੰ ਜਵਾਬ ਦੇਣ ਵਾਲਾ ਉਹ, ਅਸੀਂ ਦੁਨੀਆ ਤੋਂ ਥੋੜ੍ਹੀ ਜਵਾਬ ਦੇਣਾ। ਸਤਿਗੁਰੂ ਦੀ ਬਾਣੀ ਨੇ ਇਹ ਵਿਚਾਰ ਸਾਨੂੰ ਸਮਝਾਈ, ਜਿੱਥੇ ਦਾਤਾਰ ਜੀ ਕਹਿੰਦੇ ਨਾਨਕ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ, ਇੰਨੀ ਜਲੀ ਨਾਮ ਵਿਸਾਰਿਆ। ਇਹਨਾਂ ਦੇ ਕਰਕੇ ਤੇ ਕੰਮ ਖਰਾਬ ਹੋਇਆ, ਲੋਕ ਖੁਸ਼ ਕਰਨ ਦੇ ਚੱਕਰ 'ਚ ਆਪਣੇ ਆਪ ਨੂੰ ਤੂੰ ਵੇਖਿਆ ਹੀ ਨਹੀਂ ਕਦੇ। ਸਾਹਿਬ ਕਹਿੰਦੇ ਹਰਖ ਸੋਗ ਤੇ ਰਹਿ ਨਿਆਰੋ, ਨਾਹੇ ਮਾਨ ਅਪਮਾਨਾ, ਆਸਾ ਮਨਸਾ ਸਗਲ ਤਿਆਗ। ਇੱਛਾਵਾਂ ਰੱਖਣੀਆਂ, ਸਾਰਾ ਕੁਝ ਛੱਡ ਦਿੱਤਾ, ਕਿਸੇ ਤੋਂ ਆਸ ਇੱਛਾ ਸਭ ਕੁਝ ਛੱਡ ਦਿੱਤਾ। ਜਗਤੇ ਰਹਿ ਨਿਰਾਸਾ, ਇਹਨਾਂ ਜਗਤ ਵੱਲੋਂ ਉਹ ਨਿਰਾਸ਼ ਹੈ ਵੀ ਕਿਸੇ ਤੋਂ ਕੋਈ ਉਮੀਦ ਨਹੀਂ। ਦੇਣ ਨੂੰ ਭਾਵੇਂ ਸਭ ਕੁਝ ਦੇ ਦਿਓ, ਪਰ ਉਮੀਦ ਕਿਸੇ ਤੋਂ ਕੋਈ ਨਹੀਂ ਰੱਖੀ। ਕਾਮ ਕ੍ਰੋਧ ਜਹ ਪਰਸੈ ਨਾਹਨ, ਜਿਹਨੂੰ ਕਾਮ ਤੇ ਕ੍ਰੋਧ ਛੋਹ ਵੀ ਨਹੀਂ ਪਾਉਂਦੇ। ਤੇ ਮਹਾਰਾਜ ਕਹਿੰਦੇ ਤੈਂ ਘਟ ਬ੍ਰਹਮ ਨਿਵਾਸਾ, ਜਿਨੇ ਇਸ ਤਰੀਕੇ ਦੇ ਨਾਲ ਆਪਣੇ ਜੀਵਨ ਨੂੰ ਸਵਾਰ ਲਿਆ, ਜਿਨੇ ਇਸ ਤਰੀਕੇ ਦੇ ਨਾਲ ਆਪਣੇ ਜੀਵਨ ਨੂੰ ਕਾਮਯਾਬ ਬਣਾ ਲਿਆ, ਸਤਿਗੁਰੂ ਕਹਿੰਦੇ ਉਹ ਮੰਨ ਲਓ ਵੀ ਉਹਦੇ ਅੰਦਰ ਰੱਬ ਦਾ ਵਾਸ ਹੈ।
ਆਖੀਰ ਦੇ ਵਿੱਚ ਸਤਿਗੁਰੂ ਨੇ ਜ਼ਿਕਰ ਕੀਤਾ, ਸਾਹਿਬ ਕਹਿੰਦੇ ਗੁਰ ਕਿਰਪਾ ਜਹ ਨਰ ਕੋ ਕੀਨੀ, ਤਹ ਇਹ ਜੁਗਤ ਪਛਾਨੀ। ਮਹਾਰਾਜ ਕਹਿੰਦੇ ਇਹ ਜਿਹੜਾ ਤਰੀਕਾ ਨਾ ਐਵੇਂ ਨਹੀਂ ਮਿਲਦਾ। ਹਜ਼ੂਰ ਨੇ ਦੇਖੋ ਦੋ ਲਫ਼ਜ਼ ਵਰਤੇ ਨੇ, ਜੁਗਤ। ਜੁਗਤ ਦਾ ਅਸਲੀ ਅਰਥ ਹੁੰਦਾ ਤਰੀਕਾ। ਤੇ ਜਿਸ ਬੰਦੇ ਨੂੰ ਤਰੀਕਾ ਆ ਜਾਏ ਨਾ, ਉਹਦੇ ਵਾਸਤੇ ਹਰ ਕੰਮ ਸੌਖਾ ਆ। ਜਿਹਨੂੰ ਤਰੀਕਾ ਹੀ ਨਹੀਂ ਆ, ਉਹਦੇ ਵਾਸਤੇ ਤੇ ਜੱਬ ਹੈ। ਜ਼ਿੰਦਗੀ ਜੀਣ ਦਾ ਜਿਹਨੂੰ ਤਰੀਕਾ ਆ ਗਿਆ, ਉਹਦੇ ਵਾਸਤੇ ਸਭ ਕੁਝ ਠੀਕ ਹੈ, ਤੇ ਜਿਹਨੂੰ ਤਰੀਕਾ ਹੀ ਨਹੀਂ, ਉਹ ਤੇ ਭਾਰ ਹੀ ਢੋਂਦਾ। ਤੇ ਮਹਾਰਾਜ ਕਹਿੰਦੇ ਤਰੀਕਾ ਕਿੱਥੋਂ ਮਿਲੇਗਾ? ਹਜ਼ੂਰ ਕਹਿੰਦੇ ਗੁਰ ਕਿਰਪਾ ਜਿਹ ਨਰ ਕੋ ਕੀਨੀ, ਜਿਸ ਬੰਦੇ ਦੇ ਉੱਪਰ ਗੁਰੂ ਨੇ ਕਿਰਪਾ ਕਰ ਦਿੱਤੀ, ਤਹ ਇਹ ਜੁਗਤ ਪਛਾਨੀ, ਉਹਨੂੰ ਜੁਗਤ ਸਮਝ ਆ ਗਈ। ਤੇ ਜਿਹਨੂੰ ਜੁਗਤ ਸਮਝ ਆ ਗਈ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਉਹ ਰੱਬ ਦੇ ਵਿੱਚ ਇਦਾਂ ਜਾ ਕੇ ਸਮਾ ਜਾਂਦਾ ਜਿੱਦਾਂ ਪਾਣੀ ਆਪਣਾ ਸਫ਼ਰ ਤੈਅ ਕਰਕੇ ਫਿਰ ਆ ਕੇ ਉਸੇ ਪਾਣੀ ਦੇ ਵਿੱਚ ਸਮਾ ਜੇ, ਇੱਕ ਮਿੱਕ ਹੋ ਜਾਂਦੇ ਆ। ਤੇ ਇੱਕ ਮਿੱਕ ਕਦੋਂ ਹੋਏ? ਜਿਹਨੂੰ ਬਾਬਾ ਕਬੀਰ ਸਾਹਿਬ ਕਹਿੰਦੇ, ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਮਨ ਦਾ ਨਿਰਮਲ ਹੋਣਾ ਜ਼ਰੂਰੀ ਹੈ, ਮਨ ਦਾ ਸਾਫ਼ ਹੋਣਾ ਜ਼ਰੂਰੀ ਹੈ, ਮਨ ਦਾ ਪਵਿੱਤਰ ਹੋਣਾ ਜ਼ਰੂਰੀ ਹੈ। ਤੇ ਜਿਸ ਦਿਨ ਮਨ ਪਵਿੱਤਰ ਹੋ ਗਿਆ ਨਾ, ਉਸ ਦਿਨ ਸਭ ਇੱਕ ਹੋ ਜਾਏਗਾ। ਤੇ ਜਦੋਂ ਤੱਕ ਮਨ ਹੀ ਮੈਲਾ ਰਿਹਾ, ਅੰਦਰ ਕਪਟ ਰਿਹਾ, ਅੰਦਰ ਝੂਠ, ਅੰਦਰ ਬੇਈਮਾਨੀ ਭਰੀ ਰਹੀ, ਤੇ ਬਾਹਰੋਂ ਫਰੇਬ, ਬਾਹਰੋਂ ਬੜਾ ਐ ਦਿਆਲੂ ਜਿਹਾ, ਮਹਾਰਾਜ ਕਹਿੰਦੇ ਉਹ ਨਹੀਂ। ਇੱਥੇ ਤੇ ਰੱਬ ਦੇ ਵਿੱਚ ਸਮਾਣਾ ਆ ਤੇ ਇੱਕੋ ਮਿੱਕ ਹੋਣਾ ਪਏਗਾ। ਇੱਕ ਨੂੰ ਧਿਆਉਣ ਵਾਲੇ ਅੰਦਰੋਂ ਬਾਹਰੋਂ ਇੱਕ ਹੁੰਦੇ ਆ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਗੁਰੂ ਕਿਰਪਾ ਸਦਕਾ 11 ਨੰਬਰ ਸ਼ਬਦ ਸੋਰਠ ਰਾਗ ਦਾ ਅੱਜ ਦੇ ਦੀਵਾਨਾਂ ਤੱਕ ਅਸੀਂ ਵਿਚਾਰਿਆ ਜੀ। ਭੁੱਲਾਂ।